ਬਹੁਤ ਵਧੀਆ ਤਰੀਕੇ ਦੇ ਨਾਲ ਆਸ਼ੂ ਵੀਰ ਜੀ ਨੇ ਕੰਮ ਕੀਤੇ ਆ ਤੇ ਆਪਾਂ ਅੱਜ ਦੀ ਡੇਟ ਦੇ ਵਿੱਚ ਬਠਿੰਡੇ ਤੋਂ ਇੱਕ ਬੰਦਾ ਬੁਲਾ ਕੇ ਲੈ ਕੇ ਆ ਰਹੇ ਹਾਂ, ਰਾਜਾ ਵੜਿੰਗ। ਕੌਣ ਹੈ ਰਾਜਾ ਵੜਿੰਗ? ਕਿਹਨੂੰ ਬਣਾਇਆ, ਕਿਹਨੇ ਬਣਾਇਆ ਰਾਜਾ ਵੜਿੰਗ? ਵੀ ਕੱਲ੍ਹ ਨੂੰ ਨਾ ਤਾਂ ਇਹ ਬੰਦਾ ਲੁਧਿਆਣੇ ਰਹਿਣਾ, ਫਿਰ ਉਹੀ ਹਾਲ ਮਨੀਸ਼ ਤਿਵਾਰੀ ਜੀ ਵਾਲਾ। ਵਰਕਰ ਹਰ ਜਗ੍ਹਾ ਤੇ ਇਹਨਾਂ ਦੇ ਨਾਲ ਅੱਗੇ ਵੱਧ ਕੇ ਸੋਟੀਆਂ ਖਾਂਦਾ, ਡੰਡੇ ਖਾਂਦਾ, ਹਰ ਕੰਮ ਦੇ ਵਿੱਚ ਇਹਨਾਂ ਦਾ ਪੂਰਾ ਸਹਿਯੋਗ ਕਰਦਾ ਵਾ। ਤੇ ਇਹਦਾ ਮਤਲਬ ਇਹ ਥੋੜ੍ਹੀ ਨਾ ਵੀ ਵਰਕਰ ਨੂੰ ਤੁਸੀਂ ਪੁੱਛਿਆ ਹੀ ਨਹੀਂ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਪੰਜਾਬ ਕਾਂਗਰਸ ਦੇ ਵੱਲੋਂ ਲੁਧਿਆਣਾ ਸੀਟ ਤੋਂ ਰਾਜਾ ਵੜਿੰਗ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਸ਼ਹਿਰ ਦੇ ਵਿੱਚ ਬੈਠੇ ਕਾਂਗਰਸੀ ਵਰਕਰ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਕਾਂਗਰਸ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਜੇ ਕੋਈ ਬਾਹਰੀ ਉਮੀਦਵਾਰ ਆਉਂਦਾ ਹੈ ਤਾਂ ਸਾਡੇ ਵੱਲੋਂ ਜੈ ਸ਼੍ਰੀ ਰਾਮ ਹੈ। ਤਾਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਗਈਆਂ ਨੇ ਤੇ ਕਿਹਾ ਗਿਆ ਕਿ ਆਸ਼ੂ ਨਹੀਂ ਤਾਂ ਕਾਂਗਰਸ ਨਹੀਂ।
ਮੇਰਾ ਨਾਮ ਕਮਲ ਕੁਮਾਰ ਗੁੰਬਰ ਹੈ ਜੀ।
ਗੁੰਬਰ ਜੀ, ਅੱਜ ਰਾਜਾ ਵੜਿੰਗ ਨੂੰ ਟਿਕਟ ਮਿਲ ਗਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਾਂ ਅਗਰ ਪਿਛਲੇ ਲੰਬੇ ਅਰਸੇ ਤੋਂ ਦੇਖੀਏ ਤੇ ਲੁਧਿਆਣੇ ਨਾਲ ਹਰ ਵਾਰੀ ਵਿਤਕਰਾ ਹੀ ਹੁੰਦਾ ਆ ਰਿਹਾ ਵਾ। ਕਦੀ ਮਨੀਸ਼ ਤਿਵਾਰੀ ਜੀ, ਕਦੀ ਰਵਨੀਤ ਸਿੰਘ ਬਿੱਟੂ ਜੀ, ਪੈਰਾਸ਼ੂਟ ਰਾਹੀਂ ਐਮਪੀ ਨੂੰ ਲੁਧਿਆਣੇ ਦੇ ਵਿੱਚ ਉਤਾਰਿਆ ਜਾਂਦਾ ਵਾ। ਕਿਉਂ ਵੀ ਲੁਧਿਆਣੇ ਦੇ ਵਿੱਚ ਕਾਂਗਰਸ ਇੰਨੀ ਨਿਕੰਮੀ ਹੈ ਵੀ ਇਹਨਾਂ ਦੇ ਕੋਲ ਕੋਈ ਕੈਂਡੀਡੇਟ ਨਹੀਂ ਹੈਗਾ? ਔਰ ਜਿੱਥੇ ਆਪਾਂ ਦੇਖੀਏ ਵੀ ਇੱਕ ਮੰਤਰੀ ਲੈਵਲ 'ਤੇ ਪੰਜਾਬ ਦੇ ਵਿੱਚ ਪੰਜ ਸਾਲ ਜਿਨ੍ਹਾਂ ਦੀ ਸਰਕਾਰ ਰਹੀ ਹੋਵੇ ਤੇ ਜਿਨ੍ਹਾਂ ਨੇ ਮੰਤਰੀ ਪਦ ਸੰਭਾਲਿਆ ਹੋਵੇ, ਪੂਰਾ ਪੰਜਾਬ ਚਲਾਇਆ ਹੋਵੇ, ਤੇ ਅੱਜ ਉਹ ਆਸ਼ੂ ਜੀ ਇਹਨਾਂ ਨੂੰ ਪੰਜਾਬ ਕਾਂਗਰਸ ਨੂੰ ਕਿਧਰੇ ਵੀ ਨਹੀਂ ਦਿਖਦੀ ਪਈ।
ਕਾਰਨ ਕੀ ਲੱਗਦਾ ਹੈ? ਜੇ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਕਾਂਗਰਸ ਦਿੰਦੀ ਫਿਰ ਠੀਕ ਸੀ?
ਬਿਲਕੁਲ ਠੀਕ ਸੀਗਾ ਜੀ। ਦੇਖੋ, ਜਿੱਥੇ ਭਾਰਤ ਭੂਸ਼ਣ ਆਸ਼ੂ ਜੀ ਦਾ ਅਗਰ ਆਪਾਂ ਦੇਖੀਏ, ਉਹਨਾਂ ਦੀ ਕੌਂਸਟੀਟੂਐਂਸੀ ਦੇ ਕੰਮ ਦੇਖੀਏ ਜਾਂ ਪੰਜਾਬ ਲੈਵਲ ਦੇ ਕੰਮ ਦੇਖੀਏ, ਬਹੁਤ ਵਧੀਆ ਤਰੀਕੇ ਨਾਲ ਆਸ਼ੂ ਵੀਰ ਜੀ ਨੇ ਕੰਮ ਕੀਤੇ ਆ। ਤੇ ਆਪਾਂ ਅੱਜ ਦੀ ਡੇਟ ਦੇ ਵਿੱਚ ਬਠਿੰਡੇ ਤੋਂ ਇੱਕ ਬੰਦਾ ਬੁਲਾ ਕੇ ਲੈ ਕੇ ਆ ਰਹੇ ਹਾਂ, ਰਾਜਾ ਵੜਿੰਗ। ਕੌਣ ਹੈ ਰਾਜਾ ਵੜਿੰਗ? ਕਿਹਨੂੰ ਬਣਾਇਆ, ਕਿਹਨੇ ਬਣਾਇਆ ਰਾਜਾ ਵੜਿੰਗ? ਸਾਡੇ ਵਾਸਤੇ ਤਾਂ ਸਭ ਕੁਝ ਆਸ਼ੂ ਹੈ। ਜਿੱਥੇ ਅਸੀਂ ਦੇਖਣਾ ਚਾਹੁੰਦੇ ਹਾਂ ਆਸ਼ੂ ਵੀਰ ਨੂੰ, ਉੱਥੇ ਅਸੀਂ ਰਾਜਾ ਵੜਿੰਗ ਨੂੰ ਕਿੱਦਾਂ ਅਸੀਂ ਮੈਨੇਜ ਕਰ ਲਾਂਗੇ? ਵੀ ਕੱਲ੍ਹ ਨੂੰ ਨਾ ਤਾਂ ਇਹ ਬੰਦਾ ਲੁਧਿਆਣੇ ਰਹਿਣਾ, ਫਿਰ ਉਹੀ ਹਾਲ ਮਨੀਸ਼ ਤਿਵਾਰੀ ਜੀ ਵਾਲਾ ਔਰ ਰਵਨੀਤ ਸਿੰਘ ਬਿੱਟੂ ਜੀ ਵਾਲਾ, ਵੀ ਕੱਲ੍ਹ ਨੂੰ ਇਹਨਾਂ ਦੀ ਕੋਠੀਆਂ ਖਾਲੀ ਪਈਆਂ ਰਹਿਣੀਆਂ ਤੇ ਜਦੋਂ ਸਾਨੂੰ ਲੋਕਾਂ ਨੂੰ ਕੰਮ ਪੈਣੇ ਆ, ਉੱਥੇ ਜਾ ਕੇ ਇਹਨਾਂ ਦੇ ਪੀਏ ਦੇ ਨਾਲ ਮਿਲੋ ਜਾਂ ਇਹਨਾਂ ਦੇ ਬਾਡੀਗਾਰਡਾਂ ਦੇ ਨਾਲ ਮਿਲੋ, ਫਿਰ ਸਾਡੇ ਕਾਰੋਬਾਰ ਐਜ਼ it is ਠੱਪ ਹੀ ਰਹਿਣੇ ਆ।
ਤੇ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਵੀ ਕਾਫੀ ਚੱਲ ਰਿਹਾ ਸੀਗਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿਓ, ਨਹੀਂ ਦਿੱਤੀ ਤੇ ਕਾਂਗਰਸ ਛੱਡ ਦਵਾਂਗੇ।
ਬਿਲਕੁਲ, ਮੈਂ ਤਾਂ ਕਹਿੰਦਾ ਜੀ ਵਰਕਰ ਨੂੰ ਇਹਦੇ ਪੂਰਾ ਖਿਲਾਫਤ ਕਰਨੀ ਚਾਹੀਦੀ ਹੈ। ਅਗਰ ਵਰਕਰ ਹਰ ਜਗ੍ਹਾ ਤੇ ਇਹਨਾਂ ਦੇ ਨਾਲ ਅੱਗੇ ਵੱਧ ਕੇ ਸੋਟੀਆਂ ਖਾਂਦਾ, ਡੰਡੇ ਖਾਂਦਾ, ਹਰ ਕੰਮ ਦੇ ਵਿੱਚ ਇਹਨਾਂ ਦਾ ਪੂਰਾ ਸਹਿਯੋਗ ਕਰਦਾ ਵਾ, ਤੇ ਇਹਦਾ ਮਤਲਬ ਇਹ ਥੋੜ੍ਹੀ ਨਾ ਵੀ ਵਰਕਰ ਨੂੰ ਤੁਸੀਂ ਪੁੱਛਿਆ ਹੀ ਨਹੀਂ, ਵੀ ਪਾਰਟੀ ਹਾਈ ਕਮਾਂਡ ਆਪਣੀ ਮਨਮਰਜ਼ੀ ਦੇ ਨਾਲ ਪੈਰਾਸ਼ੂਟ ਰਾਹੀਂ ਕੋਈ ਵੀ ਬੰਦਾ ਸਿੱਟ ਦੇਗੀ ਤੇ ਅਸੀਂ ਉਹਨੂੰ ਐਕਸੈਪਟ ਕਰਾਂਗੇ। ਕਿਉਂ? ਅਸੀਂ ਲੁਧਿਆਣੇ ਰਹਿਣਾ ਵਾ, ਪਾਰਟੀ ਨੇ ਥੋੜ੍ਹੀ ਨਾ ਲੁਧਿਆਣੇ ਰਹਿਣਾ, ਅਸੀਂ ਲੁਧਿਆਣੇ ਰਹਿਣਾ। ਔਰ ਸਾਡੇ ਲੁਧਿਆਣੇ ਦੇ ਕਾਰੋਬਾਰ ਅਗਰ ਪਾਰਟੀ ਨਹੀਂ ਕਰੇਗੀ ਤੇ ਅਸੀਂ ਕਿਹਨੂੰ ਕਹਿਣਾ ਵਾ?